ਸਤਿ ਸ਼੍ਰੀ ਅਕਾਲ ਦੋਸਤੋ, Welcome to Doorstep Education Point. ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਕਿ ਪੰਜਾਬ ਵਾਲੇ ਉਹ ਸਾਥੀ ਜਿਨ੍ਹਾਂ ਨੇ ਡੀਐਲਐਡ ਜਾਂ ਫਿਰ E T T ਦਾ ਕੋਰਸ ਕੀਤਾ ਹੋਇਆ, ਉਹ ਸਾਥੀ ਕਿਹੜੀਆਂ ਪ੍ਰੀਖਿਆਵਾਂ ਦੀ ਤਿਆਰੀ ਕਰ ਸਕਦੇ ਨੇ। ਪੰਜਾਬ ਵਾਲੇ E T T cadre ਬਾਰੇ ਤਾਂ ਸਾਰਿਆਂ ਨੂੰ ਪਤਾ, ਕਿਉਂਕਿ ਪਾਸਟ ਦੇ ਵਿੱਚ ਜਿਹੜੀਆਂ ਵੈਕੈਂਸੀਜ਼ ਦੀ ਗਿਣਤੀ ਹੈਗੀ ਹੈ, ਜੇਕਰ ਮੈਂ ਕੁਝ ਵੈਕੈਂਸੀਜ਼ ਦੀ ਗਿਣਤੀ ਤੇ ਨਿਗਾਹ ਮਾਰਾਂ ਤੇ ਦੇਖੋ, ਜਿਵੇਂ ਭਰਤੀ ਸੀਗੀ ਤੇਈ ਚੌਂਹਠ, ਤੇਈ ਚੌਂਹਠ ਸਭ ਤੋਂ ਪਹਿਲੀ ਭਰਤੀ ਸੀਗੀ ਜਿਹਨੂੰ ਹੁਣ ਪੂਰਾ ਕੀਤਾ ਜਾ ਰਿਹਾ। ਤੇਈ ਚੌਂਹਠ ਤੋਂ ਬਾਅਦ ਜਿਹੜੀ ਭਰਤੀ ਦੇਖਣ ਨੂੰ ਮਿਲੀ, ਉਹ ਸੀਗੀ ਜੀ ਛਿਆਹਠ ਪੈਂਤੀ। ਉਸ ਤੋਂ ਬਾਅਦ ਜਿਹੜੀ ਵੈਕੈਂਸੀ ਆਈ, ਉਹ ਸੀਗੀ ਜੀ ਉਨਾਹਠ ਚੁਰਾਨਵੇਂ। ਸੋ ਕੁੱਲ ਮਿਲਾ ਕੇ ਤੁਸੀਂ ਇਹਨਾਂ ਨੂੰ ਕੈਲਕੂਲੇਟ ਕਰ ਲਿਓ, ਜਿਹੜੀ ਇਹਨਾਂ ਵੈਕੈਂਸੀ ਦੀ ਜਿਹੜੀ ਗਿਣਤੀ ਹੈਗੀ ਆ। ਮੈਂ E T T cadre ਦੀ ਗੱਲ ਕਰ ਰਿਹਾ ਕਿ ਇਹਦੇ ਵਿੱਚ ਜਿਹੜੀ ਟੀਚਰਾਂ ਦੀ ਗਿਣਤੀ ਆ, ਉਹ ਕਾਫੀ ਜ਼ਿਆਦਾ ਆ ਐਂਡ ਪਾਸਟ ਟਾਈਮ ਤੋਂ ਲੈ ਕੇ ਹੁਣ ਤੱਕ ਇਹਨਾਂ ਨੇ ਕਾਫੀ ਸਾਰੇ ਟੀਚਰ ਭਰਤੀ ਕੀਤੇ ਆ। ਐਂਡ ਪਿਛਲੀ ਲਾਈਵ ਸਟ੍ਰੀਮ ਦੇ ਵਿੱਚ ਵੀ ਐਂਡ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ, ਈਵਨ ਆਪਣੇ ਟੈਲੀਗ੍ਰਾਮ ਗਰੁੱਪਸ ਦੇ ਵਿੱਚ ਵੀ ਸੇਮ ਕੁਐਸਚਨ ਪੁੱਛਿਆ ਗਿਆ ਕਿ ਸਰ, ਸਾਨੂੰ ਤਾਂ ਲੱਗਦਾ ਆ ਫਿਊਚਰ ਦੇ ਵਿੱਚ ਇਹਨਾਂ ਦੀ ਜਿਹੜੀ ਵੈਕੈਂਸੀਜ਼ ਹੈ, ਉਹ ਜਾਂ ਤਾਂ ਬਹੁਤ ਘੱਟ ਦੇਖਣ ਨੂੰ ਮਿਲੂਗੀ ਜਾਂ ਫਿਰ ਹੋ ਸਕਦਾ ਨਾ ਦੇਖਣ ਨੂੰ ਮਿਲੇ। ਸੋ ਇਸ ਤੋਂ ਇਲਾਵਾ ਇਸ E T T cadre ਦੀ ਤਿਆਰੀ ਤਾਂ ਚਲੋ ਤੁਸੀਂ ਕਰ ਹੀ ਰਹੇ ਹੋਣੇ ਆ, ਇਸ ਤੋਂ ਇਲਾਵਾ ਤੁਸੀਂ ਹੋਰ ਕਿਹੜੀਆਂ ਪ੍ਰੀਖਿਆਵਾਂ ਦੀ ਜਿਹੜੀ ਤਿਆਰੀ ਹੈਗੀ ਆ ਜੀ, ਉਹ ਕਰ ਸਕਦੇ ਹੋ, ਇਹਦੇ ਬਾਰੇ ਹੀ ਮੈਂ ਇਸ ਵੀਡੀਓ ਵਿੱਚ ਡਿਸਕਸ ਕਰਨ ਜਾ ਰਿਹਾ। ਸੋ ਸਭ ਤੋਂ ਪਹਿਲਾਂ ਜਿਹੜਾ ਤੁਹਾਡਾ ਐਗਜ਼ਾਮ ਹੈਗਾ ਆ, ਵੈਸੇ ਆਪਣੇ ਨਾ ਆਲੇ ਦੁਆਲੇ ਦੇ ਜਿਹੜੇ ਰਾਜ ਹੈਗੇ ਆ, ਜਿਹੜੀ ਸਟੇਟਸ ਹੈ, ਉਹਨਾਂ ਤੇ ਜੇਕਰ ਤੁਸੀਂ ਨਿਗਾਹ ਮਾਰੋ ਤਾਂ ਉੱਥੇ ਕਾਫੀ ਸਾਰੀਆਂ ਪ੍ਰੀਖਿਆਵਾਂ ਹੁੰਦੀਆਂ ਨੇ। ਜਿਵੇਂ ਸਭ ਤੋਂ ਪਹਿਲਾਂ ਆਪਾਂ ਜਾਣਦੇ ਹਾਂ ਜੀ ਕਿ ਰਾਜਸਥਾਨ ਦੇ ਵਿੱਚ ਰੀਟ ਦੀ ਪ੍ਰੀਖਿਆ ਕੰਡਕਟ ਕਰਵਾਈ ਜਾਂਦੀ ਆ। ਰੀਟ ਦੀ ਜਿਹੜੀ ਪ੍ਰੀਖਿਆ ਹੁੰਦੀ ਆ, ਉਹਦਾ ਜਿਹੜਾ ਪੇਪਰ ਵਨ ਹੈਗਾ ਜੀ, ਤੁਸੀਂ ਉਹਦੀ ਤਿਆਰੀ ਕਰ ਸਕਦੇ ਹੋ। ਰਾਜਸਥਾਨ ਦੀ ਮੈਂ ਗੱਲ ਕਰ ਰਿਹਾ। ਤੇ ਇਸ ਤੋਂ ਇਲਾਵਾ ਰਾਜਸਥਾਨ ਦੀ ਆਪਾਂ ਗੱਲ ਕਰ ਲਈ ਆ, ਚੰਡੀਗੜ੍ਹ ਦੇ ਵਿੱਚ J B T ਦਾ ਐਗਜ਼ਾਮ ਹੁੰਦਾ ਆ। J B T ਦਾ ਐਗਜ਼ਾਮ ਹੁੰਦਾ ਆ ਚੰਡੀਗੜ੍ਹ ਦੇ ਵਿੱਚ, ਤੇ ਉਹਦੇ ਵਿੱਚ ਵੀ ਤੁਸੀਂ ਅਪਲਾਈ ਕਰ ਸਕਦੇ ਹੋ ਜੇਕਰ ਪੋਸਟਾਂ ਆਉਂਦੀਆਂ ਨੇ। ਪਿਛਲੇ ਸਾਲ ਜਿਵੇਂ ਪੋਸਟਾਂ ਆਈਆਂ ਸੀਗੀਆਂ ਤੇ ਉਹਦੇ ਵਿੱਚ ਮੈਨੂੰ ਲੱਗਦਾ ਲਗਭਗ ਚਾਰ ਸੌ ਪੋਸਟਾਂ ਹੈਗੀਆਂ ਸੀ, ਰੈਗੂਲਰ ਪੋਸਟਾਂ ਸੀਗੀਆਂ। ਸੋ ਉਹਦੇ ਵਿੱਚ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਸੋ ਉਹਦੇ ਲਈ ਤੁਹਾਨੂੰ ਇਹਦੀ ਤਿਆਰੀ ਕਰਨੀ ਪੈਣੀ ਆ। ਬਟ ਕੰਡੀਸ਼ਨ ਇਹ ਆ ਕਿ J B T ਦੇ ਵਿੱਚ ਜਿਹੜੇ ਸੈਂਟਰ ਦੇ ਸਕੂਲ ਨੇ, ਉਹਨਾਂ ਵਿੱਚ ਅਪਲਾਈ ਕਰਨ ਦੇ ਲਈ, ਜਿਹੜੇ ਕੇਂਦਰ ਸਰਕਾਰ ਦੇ ਸਕੂਲ ਨੇ, ਉਹਨਾਂ ਵਿੱਚ ਅਪਲਾਈ ਕਰਨ ਦੇ ਲਈ ਜਿਹੜੀ ਮਿਨੀਮਮ ਐਲੀਜੀਬਿਲਟੀ ਹੈਗੀ ਆ ਜੀ, ਉਹ ਹੈਗਾ ਜੀ ਸੀਟੈਟ ਦਾ ਪੇਪਰ ਵਨ ਪਾਸ ਕੀਤਾ ਹੋਵੇ। ਸੀਟੈਟ ਦਾ ਜਿਹੜਾ ਪੇਪਰ ਵਨ ਹੈ ਜੀ, ਉਹ ਪਾਸ ਤੁਸੀਂ ਕੀਤਾ ਹੋਵੇ। ਜੇਕਰ ਪਾਸ ਨਹੀਂ ਕੀਤਾ ਤਾਂ ਤੁਸੀਂ ਹੁਣ ਤੋਂ ਹੀ ਇਹਦੀ ਤਿਆਰੀ ਸਟਾਰਟ ਕਰ ਦੇਵੋ। ਜੂਨ ਜੁਲਾਈ ਵਾਲਾ ਜੁਲਾਈ ਵਾਲਾ ਜਿਵੇਂ ਪੇਪਰ ਦੀ ਗੱਲ ਕਰਾਂ, ਜੁਲਾਈ ਵਾਲਾ ਜਿਹੜਾ ਸੀਟੈਟ ਹੈਗਾ ਆ, ਉਹਦਾ ਵੀ ਤੁਹਾਨੂੰ ਨੋਟੀਫਿਕੇਸ਼ਨ ਕੁਝ ਟਾਈਮ ਵਿੱਚ ਦੇਖਣ ਨੂੰ ਮਿਲ ਜੇਗਾ। ਸੋ ਤੁਸੀਂ ਉਸ ਪ੍ਰੀਖਿਆ ਦੀ ਤਿਆਰੀ ਕਰ ਲਓ, ਸੀਟੈਟ ਦਾ ਜਿਹੜਾ ਪੇਪਰ ਵਨ ਹੈਗਾ ਜੀ, ਤੁਸੀਂ ਉਹ ਪਾਸ ਕਰਕੇ ਰੱਖ ਲਵੋ। ਹੁਣ ਮੈਂ ਗੱਲ ਕਰਦਾ ਆ, ਹਰਿਆਣੇ ਦੇ ਵਿੱਚ ਵੀ ਤੁਹਾਡੀ ਐਚਟੈਟ ਦੀ ਪ੍ਰੀਖਿਆ ਹੁੰਦੀ ਹੈ। ਹਰਿਆਣੇ ਦੇ ਵਿੱਚ ਐਚਟੈਟ ਦੀ ਜਿਹੜੀ ਪ੍ਰੀਖਿਆ ਹੁੰਦੀ ਹੈ, ਉਹਦਾ ਪੇਪਰ ਵਨ ਜਿਹੜਾ ਹੈਗਾ ਜੀ, ਤੁਸੀਂ ਉਹਦੀ ਤਿਆਰੀ ਕਰ ਲਵੋ। ਤੇ ਇਸ ਤੋਂ ਇਲਾਵਾ ਕੇਵੀਐਸ ਦੇ ਵਿੱਚ ਕੇਵੀਐਸ ਦੇ ਵਿੱਚ ਵੀ ਸੁਣਨ ਨੂੰ ਤਾਂ ਮਿਲ ਰਿਹਾ ਵੀ ਇਹਦੀਆਂ ਵੈਕੈਂਸੀਜ਼ ਆ ਸਕਦੀਆਂ ਨੇ। ਕਦੋਂ ਆਉਣ, ਉਹਦਾ ਉਹਦੇ ਬਾਰੇ ਤਾਂ ਚਲੋ ਆਪਾਂ ਨੂੰ ਪਤਾ ਨਹੀਂ, ਬਟ ਕੁਝ ਟਾਈਮ ਦੇ ਵਿੱਚ ਇਹਦਾ ਜਿਹੜਾ ਨੋਟੀਫਿਕੇਸ਼ਨ ਹੈਗਾ ਜੀ, ਉਹ ਦੇਖਣ ਨੂੰ ਮਿਲੇਗਾ। ਸੋ ਕੇਵੀਐਸ ਦੇ ਵਿੱਚ ਜਿਹੜੀਆਂ ਪੀਆਰਟੀ ਦੀਆਂ ਪੋਸਟਾਂ ਹੁੰਦੀਆਂ ਨੇ, ਇਸ ਪੇਪਰ ਦੀ ਤੁਸੀਂ ਤਿਆਰੀ ਕਰ ਸਕਦੇ ਹੋ, ਬਟ ਉਹਦੇ ਲਈ ਵੀ ਸੇਮ ਕੰਡੀਸ਼ਨ ਕਿ ਤੁਹਾਡਾ ਸੀਟੈਟ ਦਾ ਜਿਹੜਾ ਪੇਪਰ ਵਨ ਹੈਗਾ ਜੀ, ਤੁਸੀਂ ਉਹ ਪਾਸ ਜ਼ਰੂਰ ਕੀਤਾ ਹੋਵੇ, ਕਿਉਂਕਿ ਮਿਨੀਮਮ ਐਲੀਜੀਬਿਲਟੀ ਕ੍ਰਾਈਟੇਰੀਆ ਜੇਕਰ ਆਪਾਂ ਸੈਂਟਰ ਦੇ ਸਕੂਲਾਂ ਦੀ ਗੱਲ ਕਰੀਏ ਤਾਂ ਉੱਥੇ ਸੀਟੈਟ ਦਾ ਪੇਪਰ ਵਨ ਪਾਸ ਕੀਤਾ ਹੋਣਾ ਚਾਹੀਦਾ ਆ। And D triple S B Delhi ਦੇ ਸਕੂਲਾਂ ਦੀ ਜੇਕਰ ਮੈਂ ਗੱਲ ਕਰਾਂ ਤਾਂ ਉੱਥੇ ਵੀ ਪੀਆਰਟੀ ਦੇ ਲਈ ਤੁਸੀਂ ਆਪਦਾ ਜਿਹੜਾ ਕਹਿ ਸਕਦੇ ਹੋ ਕਿ ਪੇਪਰ ਦੀ ਜਿਹੜੀ ਤਿਆਰੀ ਹੈਗੀ ਆ, ਉਹ ਸਟਾਰਟ ਕਰ ਸਕਦੇ ਹੋ। ਬਾਕੀ ਨਵੋਦਿਆ ਸਕੂਲ ਦੇ ਵਿੱਚ ਵੀ ਕਾਫੀ ਸਾਰੇ ਸਾਥੀ ਪੁੱਛਦੇ ਹੁੰਦੇ ਆ, ਜਿਵੇਂ ਕਿ ਰੀਸੈਂਟਲੀ ਚੰਡੀਗੜ੍ਹ ਰੀਜਨ ਦੇ ਵਿੱਚ ਕੁਝ ਕੰਟਰੈਕਟ ਬੇਸਿਸ ਦੀ ਭਰਤੀ ਦਾ ਨੋਟੀਫਿਕੇਸ਼ਨ ਆਇਆ ਸੀਗਾ। ਇੱਕ ਸਾਲ ਦਾ ਕੰਟਰੈਕਟ ਹੁੰਦਾ ਆ। ਤਾਂ ਉਹਦੇ ਵਿੱਚ ਮੈਂ ਇੱਕ ਵੀਡੀਓ ਵੀ ਬਣਾਈ ਸੀਗੀ, ਜਿਹੜਾ ਨੋਟੀਫਿਕੇਸ਼ਨ ਸੀਗਾ ਉਹ ਵੀ ਮੈਂ ਟੈਲੀਗ੍ਰਾਮ ਚੈਨਲ ਤੇ ਭੇਜਿਆ ਸੀ। ਤਾਂ ਕੁਝ ਸਾਥੀਆਂ ਨੇ ਕਮੈਂਟ ਸੈਕਸ਼ਨ ਵਿੱਚ ਲਿਖਿਆ ਕਿ ਸਰ, ਪੀਆਰਟੀ ਦੀ ਕੋਈ ਵੈਕੈਂਸੀ ਨਹੀਂ ਹੈਗੀ। ਜਿਹੜੇ ਨਵੋਦਿਆ ਸਕੂਲ ਹੁੰਦੇ ਨੇ, ਉਹ ਹੁੰਦੇ ਨੇ ਜੀ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ, ਤੇ ਪ੍ਰਾਇਮਰੀ ਜਿਹੜੇ ਟੀਚਰ ਬਣਦੇ ਨੇ, ਉਹ ਬਣਦੇ ਨੇ ਜੀ ਪਹਿਲੀ ਤੋਂ ਲੈ ਕੇ ਪੰਜਵੀਂ ਜਮਾਤ ਤੱਕ ਦੇ ਜਿਹੜੇ ਬੱਚੇ ਹੁੰਦੇ ਆ, ਉੱਥੋਂ ਤੱਕ। ਸੋ ਇਸ ਕਰਕੇ ਜਿਹੜੇ ਨਵੋਦਿਆ ਸਕੂਲ ਹੁੰਦੇ ਆ ਜੀ, ਉਹਦੇ ਵਿੱਚ ਤੁਹਾਨੂੰ ਕੋਈ ਵੀ ਜਿਹੜੀ ਪ੍ਰਾਇਮਰੀ ਟੀਚਰ ਦੀ ਭਰਤੀ ਹੈਗੀ ਹੈ ਜੀ, ਉਹ ਦੇਖਣ ਨੂੰ ਨਹੀਂ ਮਿਲਦੀ। ਬਾਕੀ ਮੈਂ ਤੁਹਾਨੂੰ ਕਾਫੀ ਸਾਰੇ Exams ਬਾਰੇ ਦੱਸ ਦਿੱਤਾ ਆ। ਤੁਸੀਂ ਇਹਨਾਂ ਪ੍ਰੀਖਿਆਵਾਂ ਦੀ ਜਿਹੜੀ ਤਿਆਰੀ ਹੈਗੀ ਆ, ਉਹ ਸਟਾਰਟ ਕਰ ਦੇਵੋ ਐਂਡ ਤੁਸੀਂ ਆਪ ਦਾ ਟਾਈਮ ਬਿਲਕੁਲ ਵੀ ਨਾ ਵੇਸਟ ਕਰੋ, ਕਿਉਂਕਿ ਜੇਕਰ ਤੁਸੀਂ ਨਾ ਪੜ੍ਹੋਗੇ, ਸਟੱਡੀ ਦੇ ਵਿੱਚ ਗੈਪ ਪੈਣਾ ਆ, ਤੇ ਜਦੋਂ ਮੌਕਾ ਮਿਲ ਗਿਆ ਫਿਊਚਰ ਦੇ ਵਿੱਚ ਤੁਹਾਨੂੰ ਆਪਦੇ ਪੇਪਰ ਦੀ ਤਿਆਰੀ ਕਰਨ ਦਾ, ਤਾਂ ਉੱਥੇ ਜਿਹੜੀ ਤੁਹਾਡੀ ਤਿਆਰੀ ਹੈਗੀ ਆ ਨਾ, ਉਹ ਪ੍ਰੋਪਰ ਨਹੀਂ ਹੋ ਪਾਉਣੀ। ਤੁਹਾਨੂੰ ਕਾਫੀ ਟਾਈਮ ਲੱਗ ਜਾਣਾ ਆ ਆਪਦੀ ਸਿਟਿੰਗ ਬਣਾਉਣ ਦੇ ਵਿੱਚ। ਸੋ ਇਸ ਤਰੀਕੇ ਨਾਲ ਤੁਸੀਂ ਇਹਨਾਂ ਪ੍ਰੀਖਿਆਵਾਂ ਦੀ ਤਿਆਰੀ ਕਰ ਲਓ ਐਂਡ ਇਹ ਕੰਮ ਕਰਨ ਦੇ ਨਾਲ ਤੁਹਾਡੀ ਸਬਜੈਕਟ ਤੇ ਜਿਹੜੀ ਪਕੜ ਹੈਗੀ ਆ, ਸਟੱਡੀ ਨਾਲ ਜਿਹੜਾ ਲਿੰਕ ਹੈਗਾ ਆ, ਉਹ ਬਣਿਆ ਰਹੂਗਾ। And in future in future ਦੀ ਮੈਂ ਜੇਕਰ ਗੱਲ ਕਰ ਰਿਹਾ ਕਿ ਪ੍ਰਾਈਵੇਟ ਸੈਕਟਰ ਦੇ ਵਿੱਚ ਵੀ, ਚਲੋ ਇਹਦੇ ਲਈ ਤਾਂ ਤੁਸੀਂ ਤਿਆਰੀ ਕਰ ਹੀ ਰਹੇ ਹੋ, ਪ੍ਰਾਈਵੇਟ ਸੈਕਟਰ ਦੇ ਵਿੱਚ ਵੀ ਜਿਹੜਾ ਤੁਹਾਡਾ ਸਕੋਪ ਹੈਗਾ ਜੀ, ਉਹ ਵੀ ਬਣਿਆ ਰਹੂਗਾ। ਸੋ ਦੋਸਤੋ, ਇਹ ਸੀਗੀ ਛੋਟੀ ਜਿਹੀ ਵੀਡੀਓ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰਿਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.